ਚੰਦਪਾਨ ਦਾ ਮਾਮਲਾ ਸ਼ਾਂਤ ਹੁੰਦਾ ਦਿਖਾਈ ਨਹੀਂ ਦੇ ਰਿਹਾ ਜਿੱਥੇ ਪ੍ਰਦਰਸ਼ਨਕਾਰੀਆਂ ਉੱਪਰ ਪੁਲਿਸ ਦੀ ਮੌਜੂਦਗੀ ਵਿੱਚ ਗੋਲੀਆਂ ਚਲਾਉਣ ਵਾਲੀਆਂ ਦੇ ਹੱਕ ਵਿੱਚ ਵਫਾਗ ਜਿੱਥੇ ਬੰਦਿਆਂ ਵੱਲੋਂ ਕਿਤੇ ਦਿਨ ਜੇਤੋਂ ਵੀ ਕੇ ਪ੍ਰਦਰਸ਼ਨ ਕੀਤਾ ਗਿਆ ਉੱਥੇ ਹੀ ਗੋਲੀਆਂ ਚਲਾਉਣ ਵਾਲਿਆਂ ਦੀਆਂ ਆਏ ਦਿਨ ਨਵੇਂ ਵੀਡੀਓ ਵਾਇਰਲ ਹੋ ਰਹੀਆਂ ਹਨ ਹਾਲ ਹੀ ਵਿੱਚ ਐਕਸ਼ਨ ਕਮੇਟੀ ਵੱਲੋਂ ਕੁਝ ਵੀਡੀਓ ਹੋਰ ਜਾਰੀ ਕੀਤੀ ਗਈ ਹੈ ਹਮਤਨਾ ਵਿੱਚ ਇੱਕ ਨੌਜਵਾਨ ਲੜਕਾ ਪੁਲਿਸ ਦੀ ਹਾਜ਼ਰੀ ਵਿੱਚ ਪ੍ਰਦਰਸ਼ਨਕਾਰੀਆਂ ਉੱਪਰ ਵੀ ਦੋ ਨਾਲ ਗੋਲੀਆਂ ਚਲਾਉਂਦਾ ਦਿਖਾਈ ਦੇ ਰਿਹਾ ਹੈ ਅੱਜ ਚੰਦ ਭਾਨ ਕਾਹਨ ਵਿਰੋਧੀ ਐਕਸ਼ਨ ਕਮੇਟੀ ਦੀ ਮੀਟਿੰਗ ਹੈ ਜਿਹੜੀ ਐਸਐਸਪੀ ਫਰੀਦਕੋਟ ਦੇ ਨਾਲ ਜਿਹੜੀ ਹੋਈ ਹੈ ਉਹਦੇ ਚ ਮੋਟੀਆਂ ਜੀਆਂ ਗੱਲਾਂ ਜਿਹੜੀਆਂ ਪਿੱਛੇ ਸਾਡੇ ਨਾਲ ਜੋ ਕਮਿਟਮੈਂਟ ਹੋਈ ਸੀਗੀ ਉਹਦੇ ਚੋਂ ਰਹਿ ਗਈਆਂ ਸੀ ਜਿਹਦੇ ਵਿੱਚ ਗਮਦੂਰ ਔਰ ਜੈਜੀ ਵਰਗੇ ਹੋਰ ਆ ਜਿਹੜੇ ਉਹਨਾਂ ਦੀ ਗ੍ਰਿਫਤਾਰੀ ਰਹਿ ਗਈ ਸੀ ਪ੍ਰਸ਼ਾਸਨ ਨੇ ਵਿਸ਼ਵਾਸਤਾ ਦਿਵਾਤਾ ਅਸੀਂ ਚਲੋ ਕੁਝ ਟਾਈਮ ਤੱਕ ਤਾਂ ਉਹਨਾਂ ਤੇ ਭਰੋਸਾ ਕਰ ਸਕਦੇ ਹੈਗੇ ਆ ਪਰ ਜੇਕਰ ਦੇਖਿਆ ਜਾਵੇ ਕਿ ਇਹ ਪ੍ਰਸ਼ਾਸਨ ਦੇ ਵਿੱਚ ਨਲਾਈਕੀ ਦਿਖਾਉਂਦਾ ਅਸੀਂ ਇਸ ਮੀਟਿੰਗ ਤੋਂ ਬਾਅਦ ਵੀ ਅਸੀਂ ਚੰਦਪਾਨ ਕਾਣ ਵਿਰੋਧੀ ਐਕਸ਼ਨ ਕਮੇਟੀ ਦੀ ਜਿਹੜੀ ਆ ਉਹ ਮੀਟਿੰਗ ਕਰਾਂਗੇ ਜੇ ਪ੍ਰਸ਼ਾਸਨ ਜਲਦ ਤੋਂ ਜਲਦ ਉਹ ਨਹੀਂ ਗ੍ਰਿਫਤਾਰ ਕਰਦਾ ਹੈਗਾ ਤਾਂ ਵੱਡਾ ਐਕਸ਼ਨ ਹੈ ਜਿਹੜਾ ਅਸੀਂ ਫੀਰਕੋਰਟ ਦੇ ਵਿੱਚ ਦੇਵਾਂ ਦੂਸਰੇ ਪਾਸੇ ਕੁਝ ਹੋਰ ਜਥੇਬੰਦੀਆਂ ਦੇ ਵੱਲੋਂ ਉਹਨਾਂ ਦੂਸਰੇ ਗੋਲੀ ਚਲਾਉਣ ਵਾਲਿਆਂ ਦਾ ਪੱਖ ਦੇ ਵਿੱਚ ਆ ਕੇ ਖੜੇ ਹੋਏ ਨੇ ਉਹਨਾਂ ਦਾ ਕਹਿਣਾ ਹੈ ਕਿ ਗਲਤ ਹੋ ਰਿਹਾ ਜੋ ਹੋ ਰਿਹਾ ਉਸ ਨੂੰ ਕਿਵੇਂ ਦੇਖਦੇ ਹੋ ਦੇਖੋ ਉਹਦੇ 'ਚ ਇਹ ਹੈਗਾ ਕਿ ਜੋ ਮਾਮਲਾ ਹੈ ਸਾਰੇ ਪੰਜਾਬ ਦੇ ਧਿਆਨ 'ਚ ਹੈ ਔਰ ਜੋ ਲੋਕ ਕਿਸਾਨ ਵਰਸ ਤੇ ਜਮਦੂਰ ਬਣਾਉਣਾ ਚਾਹੁੰਦੇ ਸੀਗੇ ਪਹਿਲਾਂ ਵੀ ਉਹ ਮਜ਼ਦੂਰ ਕਿਸਾਨ ਜਥੇਬੰਦੀਆਂ ਨੇ ਇਹਦਾ ਤੋੜ ਲੱਭ ਕੇ ਵੀ ਲੜਾਈ ਇੱਕ ਸਿਰਫ ਪਿੰਡ ਦੇ ਤਨਾੜ ਚੌਧਰੀ ਨਾਲ ਆ ਨਾ ਕਿ ਸਾਰੇ ਕਿਸਾਨਾਂ ਦੀ ਮਜ਼ਦੂਰਾਂ ਨਾਲ ਹੈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਹੜੀਆਂ ਹੁਣ ਜਥੇਬੰਦੀਆਂ ਜਿਹੜੀਆਂ ਆਪਦੇ ਆਪ ਨੂੰ ਐਸਕੇਐਮ ਦੀਆਂ ਜਥੇਬੰਦੀਆਂ ਆਖੀਆਂ ਜਾਂ ਆਖਿਆ ਜਾ ਰਿਹਾ ਉਹਨਾਂ ਵੱਲੋਂ ਉਹ ਅਸਲ ਵਿੱਚ ਐਸ ਐਸਕੇਐਮ ਦੇ ਵਿੱਚੋਂ ਛੇਕੀਆਂ ਹੋਈਆਂ ਔਰ ਉਹ ਲੋਕ ਆ ਉਹ ਜਿਹੜੇ ਜਿਵੇਂ ਆਪਾਂ ਕਹਿੰਦੇ ਕਿ ਜਿਨ੍ਹਾਂ ਨੂੰ ਬਾਹਰ ਦਾ ਜਥੇਬੰਦੀਆਂ ਨੇ ਰਸਤਾ ਦਿਖਾਤਾ ਉਹ ਉਹ ਠਾਡਾ ਦੀਆਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਉਹ ਆਪਦੇ ਆਪ ਦੇ ਮੂਰੇ ਜੱਟ ਯੂਨੀਅਨਾਂ ਲਾਉਂਦੇ ਹੈਗੇ ਆ ਇਸ ਕਰਕੇ ਉਹ ਲੋਕ ਆ ਜਿਹੜੇ ਉਹ ਐਸਸੀ ਵਰਸ ਜੱਟ ਬਣਾ ਕੇ ਪੇਸ਼ ਕਰ ਰਹੇ ਹੈਗੇ ਜਦਕਿ ਬਹੁਤ ਹੀ ਮਾੜੀ ਗੱਲ ਹੈ ਔਰ ਅਸੀਂ ਇਹ ਬੰਨ ਨਹੀਂ ਦੇਣਾ ਪਹਿਲਾਂ ਨਾ ਬੰਨ ਦਿੱਤਾ ਹੈਗਾ ਅਸੀਂ ਸਰਪੇ ਸਰਪ ਜਿਹੜੇ ਸਾਡੇ ਮੁੱਖ ਦੋਸ਼ੀ ਆ ਗਮਦੂਰ ਹੈ ਜਾਂ ਹਰਵਿੰਦਰ ਜੈਜੀ ਹੈ ਜਾਂ ਉਹਦਾ ਲੜਕਾ ਹੁਣ ਰਵਲਵਰ ਚਲਾ ਰਿਹਾ ਦੋ ਬੰਦੇ ਹੋਰ ਆ ਜਿਹੜੇ ਰਵਲਵਰ ਚਲਾ ਰਹੇ ਹੈਗੇ ਜਿਹੜੇ ਐਫ ਆਈ ਆਰ ਦੇ ਘਰੇ ਚੋਂ ਬਾਹਰ ਅਸੀਂ ਤਰੰਤ ਗ੍ਰਿਫਤਾਰੀ ਦੀ ਉਹਨਾਂ ਦੀ ਮੰਗ ਕੀਤੀ ਆ ਔਰ ਪ੍ਰਸ਼ਾਸਨ ਨੂੰ ਅਸੀਂ ਇਹ ਵੀ ਚੇਤਾਵਨੀ ਦੇ ਕੇ ਆਏ ਕਿ ਜੇ ਜਲਦ ਤੋਂ ਜਲਦ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡਾ ਐਕਸ਼ਨ ਫਰੀਦਕੋਟ 'ਚ ਕਰਾਂਗੇ ਅੱਜ ਐਸ ਐਸ ਪੀ ਮੈਡਮ ਨਾਲ ਮੀਟਿੰਗ ਸੀਗੀ ਜੀ ਮੇਨਲੀ ਜੋ ਚੰਦਪਾਣ ਵਾਲੇ ਕਾਂਡ ਦੇ ਵਿੱਚ ਜਿਹੜੇ ਲੋਕਾਂ ਨੇ ਗੋਲੀਆਂ ਚਲਾਈਆਂ ਗਮਦੂਰ ਜੈਜੀ ਜਾਂ ਜੈਜੀ ਦਾ ਲੜਕਾ ਜਾਂ ਹੋਰ ਕੁਝ ਬੰਦੇ ਸਾਹਮਣੇ ਆ ਰਹੇ ਨੇ ਵੀਡੀਓ ਦੇ ਵਿੱਚ ਜਿਹੜੇ ਗੋਲੀਆਂ ਚਲਾ ਰਹੇ ਨੇ ਪ੍ਰਸ਼ਾਸਨ ਤੋਂ ਅਸੀਂ ਮੰਗ ਕੀਤੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਦੇ ਜਿਹੜੇ ਅਸਲਾਸ ਸੰਸ ਉਹ ਰੱਦ ਕੀਤੇ ਜਾਣ ਤੇ ਜਿਹੜਾ ਅਸਲਾ ਉਹਨਾਂ ਦਾ ਜ਼ਬਤ ਕੀਤਾ ਜਾਵੇ ਨਾਲ ਹੀ ਸਾਡੀ ਇਹ ਮੰਗ ਸੀ ਕਿ ਜਿਹੜੇ ਮਜ਼ਦੂਰਾਂ ਦੇ ਉੱਪਰ ਜਿਹਨਾਂ ਦੇ ਉੱਪਰ ਹਤਿਆਚਾਰ ਹੋਇਆ ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਝੂਠੀ ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਰੱਦ ਕੀਤਾ ਜਾਵੇ ਉਹ ਪ੍ਰੋਸੈਸ ਪ੍ਰਸ਼ਾਸਨਾਂ ਦਾ ਵੀ ਚੱਲ ਰਿਹਾ ਤੇ ਇਹਨਾਂ ਦੀ ਗ੍ਰਿਫਤਾਰੀ ਦਾ ਉਹ ਵੀ ਸਾਨੂੰ ਵਿਸ਼ਵਾਸ ਦਿਵਾਇਆ ਪ੍ਰਸ਼ਾਸਨ ਨੇ ਜਲਦੀ ਅਸੀਂ ਜਿਹੜਾ ਉਹਨਾਂ ਨੂੰ ਗ੍ਰਿਫਤਾਰਾ ਉਹ ਕਰਾਂਗੇ ਤੇ ਜੇਕਰ ਪ੍ਰਸ਼ਾਸਨ ਉਹਨਾਂ ਦੇ ਵਿੱਚ ਕੋਈ ਢਿੱਲ ਮਿਸ ਕਰੂਗਾ ਗ੍ਰਿਫਤਾਰੀ ਦੇ ਵਿੱਚ ਤੇ ਉਹ ਸਾਡੀ ਹੁਣ ਵੀ ਐਕਸ਼ਨ ਕਮੇਟੀ ਦੀ ਜਿਹੜੀ ਮੀਟਿੰਗ ਹੈਗੀ ਆ ਫਿਲਹਾਲ ਤੇ ਉਹਦੇ ਵਿੱਚ ਅਸੀਂ ਜਿਹੜਾ ਅਗਲਾ ਐਕਸ਼ਨ ਉਹ ਲਿਖਾਂਗੇ ਪ੍ਰਸ਼ਾਸਨ ਦੇ ਨਿਕਲ ਆਉਂਦੇ। ਵੀ ਚੰਦਪਾਨ ਦੀ ਐਕਸ਼ਨ ਕਮੇਟੀ ਦੀ ਗੱਲ ਕਰਨਾ ਨਾ ਬਸ ਉਹਨਾਂ ਨੂੰ ਅਪਡੇਟ ਕੀਤੀ ਸੀ ਜਿਹੜੀ ਇਨਵੈਸਟੀਗੇਸ਼ਨ ਦੀ ਕੀ ਚੱਲ ਰਿਹਾ ਉਹ ਕੋਈ ਕਰਨੀ ਹੀ ਹੁੰਦੀ ਬੀਐਨਐਸ ਚਲਾਜਮੀ ਹੈਗੀ ਆਪਣੇ ਹਨਾ ਉਹ ਚਾਪ ਅਪਡੇਟ ਸਾਰਾ ਕੀਤਾ ਹੈਗਾ ਕਿ ਜਿਹੜੀਆਂ ਜੋ ਜੋ ਅਜ ਤਾਈਂ ਹੋਇਆ ਉਹ ਦੱਸਦਾ ਸਾਰਾ ਕੁਝ ਜੋ ਜੱਸ ਪਰ ਜਿੰਨਾ ਹੋ ਗਿਆ ਤੇ ਜਿੰਨਾ ਬਾਕੀ ਰਹਿ ਗਿਆ ਉਹ ਅਸੀਂ ਕਹਿੰਦੇ ਜਲਦੀ ਕਰ ਦਾਂਗੇ ਜੋ ਕਾਨੂੰਨ ਮੁਤਾਬਕ ਹੈ ਕਿਹੜੇ ਕਿਹੜੇ ਮੁੱਦੇ ਰੱਖਿਆ ਉਹਨਾਂ ਮੈਂ ਜਿੱਦਾਂ ਕਹਿੰਦੇ ਅਪਡੇਟ ਹੀ ਹੈ ਕਿ ਕੋਈ ਉਹਨਾਂ ਦੇ ਜਿੱਦਾਂ ਖਾਲਦ ਸੀ ਉਹ ਡੀਸੀ ਸਾਹਿਬ ਦੇ ਜਿਹੜੇ ਜਿੱਥੋਂ ਲੜਾਈ ਸ਼ੁਰੂ ਹੋਈ ਹੈ ਮੇਰੇ ਕੋਲ ਪਾਈਪ ਦੀ ਨਿਕਾਸੀ ਗੰਦੇ ਪਾਣੀ ਦਾ ਹੈ ਨਾ ਜੀ ਉਹ ਡੀਸੀ ਸਾਹਿਬ ਦੇ ਨਾਲ ਰਿਲੇਟਡ ਹੈਗਾ ਉਹ ਅਸੀਂ ਕਹਿਤਾ ਉਹਨਾਂ ਨੂੰ ਕਿ ਜਿੱਦਾਂ ਸੰਬੰਧਤ ਮੈਗਨਿਵਰਸਟੀਮ ਸਾਹਿਬ ਰਾਹੀਂ ਕਹਿ ਕੇ ਉਹ ਉੱਥੇ ਜੋ ਵੀ ਹੈਗਾ ਕਰਾਣਾ ਉਹ ਛੇਤੀ ਕਰਾ ਦੇਣਗੇ ਤੇ ਸੈਕੰਡਲੀ ਉਹ ਕੰਪਨਸੇਸ਼ਨ ਵਾਲਾ ਉਹ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦਾ ਕ ਪੱਤਰ ਕਾਗਜ਼ੀ ਪத்திரਿਕਾ ਕਾਰਵਾਈ ਕਿਉਂਕਿ ਹੁੰਦੀ ਹੈ ਉਹ ਅਸੀਂ ਛੇਤੀ ਉਧਰ ਭੇਜ ਦਿਆਂਗੇ ਬਾਕੀ ਹੋਰ ਤੇ ਜਿਹੜੀਆਂ ਰੈਸਟਾਂ ਦਾ ਉੱਥੇ ਹੀ ਆਨ ਲੱਗਾ ਭਾਈ ਉਹ ਉੱਥੇ ਜਿਹੜੀਆਂ ਗ੍ਰਿਫਤਾਰੀ ਦਾ ਕਹਿੰਦੇ ਉਹ ਛੇ ਕਰ ਰਹੇ ਆ ਉਹਨਾਂ ਦਾ ਸਿਕ ਰੇਡਾਂ ਕਰ ਰਹੇ ਆ ਜਦੋਂ ਹੀ ਛੇਤੀ ਉਹ ਛੇਤੀ ਉਹ ਵੀ ਕੰਮ ਹੋ ਜੂਗਾ ਕੋਈ ਵੀਡੀਓ ਤਿੰਨੇ ਕੋ ਸਮ ਨੂੰ ਨਹੀਂ ਹਜੇ ਆਫੀਸ਼ੀਅਲੀ ਕੁਝ ਨਹੀਂ ਉਹਨਾਂ ਨੇ ਦਿੱਤਾ ਜੂਂ ਹੀ ਦੇਣਗੇ ਤੇ ਉੱਤੇ ਵੀ ਕਾਰਵਾਈ ਹੋ ਜਾਏਗੀ ਉਹਨਾਂ ਨੇ ਫੋਕੇ ਦੇ ਨਾਲ ਹੱਲ ਕੀਤਾ ਸੀ ਮੀਟਿੰਗ ਕਰਾਂਗੇ ਉਹਦੇ ਚਲੋ ਦੇਖੋ ਹਰ ਇੱਕ ਦਾ ਜ਼ਮੂਰੀਅਤ ਹੱਕ ਹੈ ਮੀਟਿੰਗ ਕਰਨਾ ਜੀ ਸਦਕੇ ਵਟੈ ਸੀ ਆਪਣੇ ਨੂੰ ਸਾਰਾ ਯਤਨ ਕਰ ਰਹੇ ਆ ਕਿ ਜੋ ਵੀ ਕਾਨੂੰਨ ਮਰਾਮਗ ਬੰਦਾ ਛੇਤੀ ਤੋਂ ਛੇਤੀ ਕਰਦੀ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ